ਹਰ ਕੋਈ ਕਹਿੰਦਾ ਕਿ ਮੈਨੂੰ ਮੈਨੂੰ ਬਣਾਓ sarpanch ਪਿੰਡ ਦਾ, ਹੱਕ ਵੀ ਆ, ਚਲੋ ਕੋਈ ਹਰਜ ਨਹੀਂ, ਮਤਲਬ ਬੰਦਿਆਂ ਨਹੀਂ ਬਣਨਾ।
ਹੂੰ
ਪਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿਵੇਂ ਨਾ ਜਦੋਂ ਹੁਣ ਪਾਰਟੀਆਂ ਇਲੈਕਸ਼ਨ ਲੜਦੀਆਂ ਨੇ, ਉਹ ਆਪਣਾ ਇੱਕ ਚੋਣ ਮਨੋਰਥ ਪੱਤਰ ਪੇਸ਼ ਕਰਦੀਆਂ ਨੇ ਵੀ ਜੇ ਇਸ ਵਾਰੀ ਸਾਡੀ ਸਰਕਾਰ ਬਣੂ ਤਾਂ ਅਸੀਂ ਤੁਹਾਨੂੰ ਆਹ ਕੰਮ ਕਰਕੇ ਦੇਵਾਂਗੇ, ਜਾਂ ਉਹ ਇੱਕ ਰਿਜ਼ਲਟ ਦਿੰਦੀਆਂ ਨੇ ਕਿ ਅਸੀਂ ਪਿੱਛੇ ਆਹ ਕੰਮ ਕੀਤੇ ਸੀ, ਅਸੀਂ ਅੱਗੇ ਆਹ ਕੰਮ ਕਰਾਂਗੇ।
ਹੂੰ ਹੂੰ ਹੂੰ
ਸਾਡੇ ਹੁਣ ਪਿੰਡਾਂ 'ਚ ਕੀ ਹੁੰਦਾ ਉਹ ਮੂੰਹ ਜ਼ਬਾਨੀ ਕਹਿ ਦਿੰਦੇ ਨੇ ਸਾਰੇ ਵੀ ਮੈਨੂੰ ਬਣਾਓ ਤੁਸੀਂ, ਲੈ ਤੁਸੀਂ ਦੇਖਿਓ ਫਿਰ ਟੋਬੇ ਦਾ ਮੈਂ ਹੱਲ ਕਿਵੇਂ ਕਰਦਾ, ਤੁਹਾਨੂੰ ਮੈਂ ਦਊਂਗਾ ਪੰਜ ਪੰਜ ਮਰਲੇ ਦੇ ਪਲਾਟ, ਤੁਸੀਂ ਦੇਖਿਓ ਆਪਾਂ ਪਿੰਡ ਦਾ ਗੰਦ ਕੱਢ ਦੇਣਾ।
ਜੀ, ਹੂੰ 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 ਹਾਂ।
ਅੱਛਾ, ਉਹ ਪੰਜ ਸਾਲ ਲੰਘ ਜਾਂਦੇ ਨੇ, ਮੁੜ ਕੇ ਉਹ ਗੱਲ ਆਈ ਗਈ ਹੋ ਜਾਂਦੀ ਹੈ।
ਹਾਂ
ਜੇ ਬੰਦਾ ਕੋਈ ਵੀ sarpanch ਖੜਨਾ ਚਾਹੁੰਦਾ, ਲੋਕ ਉਹਦੇ ਤੋਂ ਜਾਂ ਮਤਲਬ ਚੋਣ ਕਮਿਸ਼ਨ ਇਹ ਕਹੇ ਵੀ ਆਪਣਾ ਇੱਕ ਪੱਤਰ ਦਿਓ ਬਣਾ ਕੇ ਵੀ ਜੇ ਮੈਨੂੰ ਬਣਾਉਂਗੇ ਤਾਂ ਮੈਂ ਪਿੰਡਾਂ 'ਚ ਆਹ ਕੰਮ ਕਰੂੰਗਾ ਆਪਣੇ ਪਿੰਡ 'ਚ।
ਹੂੰ ਹੂੰ ਹੂੰ
ਜਦੋਂ ਲਿਖ ਕੇ ਦਿੱਤਾ ਹੋਊ ਤਾਂ ਜੇ ਉਹ ਨਹੀਂ ਕਰੂਗਾ, ਕੱਲ੍ਹ ਨੂੰ ਲੋਕ ਉਹਨੂੰ ਪੁੱਛਣਗੇ ਤਾਂ ਸਹੀ ਨਾ। ਹੁਣ ਸਾਡੇ ਸਰਪੰਚਾਂ ਦੀ ਕੋਈ ਜਵਾਬਦੇਹੀ ਨਹੀਂ ਹੁੰਦੀ।
ਹੂੰ ਹੂੰ
ਬੰਦਾ ਬਣ ਗਿਆ ਗੱਲਾਂ ਗੁੱਲਾਂ ਮਾਰ ਕੇ, ਝੂਠ ਤੂਫਾਨ ਬੋਲ ਕੇ, ਉਸ ਤੋਂ ਬਾਅਦ ਉਹਨੂੰ ਕੋਈ ਪੁੱਛਦਾ ਹੀ ਨਹੀਂ ਮੁੜ ਕੇ ਵੀ ਯਾਰ ਤੂੰ ਕੀ ਕਹਿੰਦਾ ਸੀ ਵੀ ਆਹ ਕੰਮ ਕਰਕੇ ਦਊਂਗਾ, ਕਿਉਂ ਨਹੀਂ ਕੀਤਾ?
ਹੂੰ ਹੂੰ ਹੂੰ
ਕਿਉਂਕਿ ਪੁੱਛੂਗਾ ਤਾਂ ਕੋਈ ਤਾਂ ਜੇ ਕਿਤੇ ਲਿਖ ਕੇ ਦਿੱਤਾ ਹੋਊਗਾ।
ਹੂੰ
ਇਸ ਕਰਕੇ ਜ਼ਰੂਰੀ ਆ ਸਾਡੇ ਪਿੰਡਾਂ 'ਚ ਵੀ ਇਹ ਚੋਣ ਮਨੋਰਥ ਪੱਤਰ ਸਰਪੰਚਾਂ ਨੂੰ ਛਪਾਉਣੇ ਚਾਹੀਦੇ ਨੇ ਤੇ ਲੋਕਾਂ ਨੂੰ ਮੰਗਣੇ ਚਾਹੀਦੇ ਨੇ ਵੀ ਆਪਣਾ ਵਿਜ਼ਨ ਦੱਸ ਪਿੰਡ ਲਈ, ਕੀ ਵਿਜ਼ਨ ਆ ਤੇਰਾ।
sarpanchi, ਹਾਂ, ਜੇ ਪੰਜਾਂ ਸਾਲਾਂ 'ਚ ਨਹੀਂ ਕੁਛ ਕੀਤਾ ਹੋਇਆ ਤੇ ਕਾਰਵਾਈ ਹੋਵੇ ਉੱਤੇ।
ਨਹੀਂ ਕਾਰਵਾਈ ਨਾ ਹੋਵੇ, ਨਾ ਵੀ ਹੋਵੇ, ਪਰ ਉਹ ਮੁੜ ਕੇ ਲੋਕਾਂ 'ਚ ਖੜਨ ਜੋਗਾ ਤਾਂ ਨਹੀਂ ਰਹੂ।
ਹਾਂ।
ਅਗਲੀ ਵਾਰੀ ਇਹ ਤਾਂ ਨਹੀਂ ਕਹੂਗਾ ਵੀ ਕੋਈ ਨਹੀਂ ਮੈਨੂੰ ਦਿਓ ਮੌਕਾ ਮੈਂ ਹੁਣ ਕਰੂੰਗਾ।
ਹੂੰ
ਲੋਕ ਉਹਨੂੰ ਪੁੱਛਣਗੇ ਵੀ ਤੂੰ ਪਹਿਲਾਂ ਕਹਿੰਦਾ ਸੀ ਆਹ ਕਰਕੇ ਤੂੰ ਕਿਉਂ ਨਹੀਂ ਕੀਤਾ।
ਹੂੰ
ਕੋਈ ਜਵਾਬਦੇਹੀ ਸਰਪੰਚਾਂ ਦੀ ਕੰਮ ਪ੍ਰਤੀ ਹੋਣੀ ਚਾਹੀਦੀ ਹੈ। ਹੁਣ ਅਗਲਾ ਉਹੀ ਝੂਠ ਤੂਫਾਨ, ਪਹਿਲਾਂ ਮੈਂ ਇਹਨੂੰ ਆਹ ਵੀ ਕਰਕੇ ਦਊਂ, ਮੈਂ ਆਹ ਵੀ ਬਣਾ ਕੇ ਦਊਂ, ਤੇ ਫਿਰ ਉਹ ਬਾਅਦ 'ਚ ਕੁਛ ਵੀ ਨਹੀਂ ਹੁੰਦਾ ਪੰਜਾਂ ਸਾਲਾਂ 'ਚ।
ਹੂੰ ਹੂੰ sarpanch ਸਾਹਿਬ, ਮਨਰੇਗਾ ਪਿੰਡਾਂ ਲਈ ਬਹੁਤ ਲਾਹੇਵੰਦ ਆ।
ਹਾਂਜੀ, ਬਿਲਕੁਲ
ਜੇ ਮਨਰੇਗਾ ਤੋਂ ਬਾਅਦ ਪਿੰਡਾਂ 'ਚ ਕੋਈ ਐਸਾ ਘਰ ਨਹੀਂ ਜਿਹਦੇ ਰੋਟੀ ਨਾ ਪੱਕੀ ਹੋਵੇ, ਕਿਉਂਕਿ ਉਹਨਾਂ ਦੇ ਘਰੇ ਇੱਕ ਫਿਕਸ ਅਮਾਊਂਟ ਆ ਰਹੀ ਹੈ।
ਬਿਲਕੁਲ, ਹਾਂਜੀ,
ਮਨਰੇਗਾ ਦੇ ਵਿੱਚ ਵੀ ਪਿੰਡਾਂ ਅੰਦਰ ਬਹੁਤ ਵੱਡੇ ਘਪਲੇ ਹੋ ਰਹੇ ਨੇ।
ਬਿਲਕੁਲ ਜੀ,
ਹਾਜ਼ਰੀ ਲੱਗ ਰਹੀ ਆ, ਬੰਦਾ ਗਾਇਬ ਆ, ਪੈਸੇ ਪਤਾ ਨਹੀਂ ਕਿੱਥੇ ਜਾ ਰਹੇ ਆ।
ਹਾਂਜੀ
ਜੇ ਮਨਰੇਗਾ ਨੂੰ ਸਹੀ ਤਰੀਕੇ ਅਪਲਾਈ ਕਰ ਲਿਆ ਜਾਵੇ ਤਾਂ ਪਿੰਡ ਦੇ ਵਿੱਚ ਇੱਕ ਖਾਸ ਪੈਸਾ ਬਣਾਇਆ ਜਾ ਸਕਦਾ ਹੈ।
ਹਾਂਜੀ, ਬਿਲਕੁਲ ਜੀ।
ਤੁਹਾਡੇ ਪਿੰਡ 'ਚ ਮਨਰੇਗਾ ਦੀ ਕੀ ਸਥਿਤੀ ਹੈ?
ਵੀਰ, ਜਿਹੜੀ ਮਨਰੇਗਾ ਨਾ, ਮੈਂ ਸੱਚੀ ਇਮਾਨਦਾਰੀ ਨਾਲ ਇਹ ਗੱਲ ਕਹਿਣਾ ਕਿ ਇਹ ਇੱਕ ਸਾਡੇ ਸਰਪੰਚਾਂ ਲਈ, ਜਿਹੜੇ ਪਿੰਡਾਂ 'ਚ ਸਾਡੇ ਨੌਜਵਾਨ ਮੁੰਡੇ ਜਾਂ ਇਹ ਇੱਕ ਸਾਡੇ ਲਈ ਇੰਨਾ ਲਾਹੇਵੰਦ ਆ ਸਾਡੇ ਲਈ ਕਿ ਅਸੀਂ ਮਨਰੇਗਾ ਰਾਹੀਂ ਕੋਈ ਵੀ ਕੰਮ ਕਰਾ ਸਕਦੇ।
ਜੀ, ਹੂੰ ਹੂੰ
ਪਰ ਦਿੱਕਤ ਕਿੱਥੇ ਆਉਂਦੀ ਆ, ਜਿਹੜੀ ਤੁਸੀਂ ਗੱਲ ਕੀਤੀ, ਜਦੋਂ ਅਸੀਂ ਕੰਮ ਕਰਨ ਵਾਲੇ ਬੰਦਿਆਂ ਨੂੰ ਛੱਡ ਦਿੰਦੇ ਹਾਂ, ਜਿਹੜੇ ਸਾਡੇ ਲਿਹਾਜੀ ਹੁੰਦੇ ਨੇ ਉਹਨਾਂ ਦੇ ਅਸੀਂ ਨਾਮ ਪਾ ਦਿੰਦੇ ਹਾਂ, ਉਹਨਾਂ ਨੂੰ ਪੈਸਾ ਸਰਕਾਰ ਵੱਲੋਂ ਆਉਂਦਾ, ਉਹ ਕੰਮ ਤੇ ਆਏ ਜਾਂ ਨਾ ਆਏ ਕੋਈ ਮਤਲਬ ਨਹੀਂ।
ਹੂੰ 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 ਹੂੰ
ਉਹਨਾਂ ਨੂੰ ਪੈਸੇ ਜਾਂਦੇ ਨੇ, ਉਹਦੇ ਨਾਲ ਮਨਰੇਗਾ ਦਾ ਤਾਂ ਜਿਹੜਾ ਨੁਕਸਾਨ ਹੈਗਾ ਹੈਗਾ ਹੀ ਆ, ਉਹਦੇ ਨਾਲ ਪਿੰਡ ਦਾ ਵੀ ਨੁਕਸਾਨ ਹੁੰਦਾ, ਕਿਉਂਕਿ ਜੇ
ਹੂੰ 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 ਜੇ ਮਨਰੇਗਾ ਦਾ ਪੈਸਾ ਸਹੀ ਥਾਂ ਲੱਗਾ ਹੋਵੇ, ਪਿੰਡ ਦੀ ਨੁਹਾਰ ਹੀ ਚੇਂਜ ਹੋ ਜਾਏ।
ਸਹੀ ਲੱਗੇ, ਵੀਰ ਤੁਸੀਂ ਦੋ ਕਰੋੜ ਖਰਚ ਸਕਦੇ ਹੋ, ਤੁਹਾਡੇ 'ਚ ਹਿੰਮਤ ਹੋਣੀ ਚਾਹੀਦੀ, ਮਨਰੇਗਾ ਰਾਹੀਂ ਤੁਸੀਂ ਜੋ ਮਰਜ਼ੀ ਕੰਮ ਕਰਾ ਲਓ ਯਾਰ,
ਹਾਂ, ਮਨਰੇਗਾ ਇਵਨ ਫਲਦਾਰ ਬੂਟੇ ਲਾਓ, ਬੂਟਿਆਂ ਬੂਟਿਆਂ ਦੀ ਸਾਂਭ ਸੰਭਾਲ ਮਨਰੇਗਾ ਰਾਹੀਂ ਹੋਵੇ ਤੇ ਜਿਹੜੇ ਬੂਟੇ ਤੋਂ ਫਲ ਨਿਕਲਣਾ ਹੈਗਾ ਉਹ ਵੇਚ ਕੇ ਪਿੰਡ ਦੇ ਵਿਕਾਸ ਲਈ ਬਹੁਤ ਬਹੁਤ ਚੀਜ਼ਾਂ ਹੋ ਸਕਦੀਆਂ ਨੇ।
ਕੁਛ ਵੀ। ਤੁਸੀਂ ਚਲੋ ਇਹ ਇਹ ਵੀ ਤੁਹਾਡਾ ਵਧੀਆ ਸੁਝਾਅ, ਮੈਂ ਕਹਿੰਦਾ ਇਸ ਤੋਂ ਬਿਨਾਂ ਇੰਨੇ ਕੰਮ ਨੇ ਜਿਹੜੇ ਤੁਸੀਂ ਮਨਰੇਗਾ ਰਾਹੀਂ ਕਰ ਸਕਦੇ ਹੋ।
ਹਾਂ।
ਤੁਸੀਂ ਪਿੰਡ 'ਚ ਵੱਡੇ ਹਾਲ ਬਣਾ ਸਕਦੇ ਹੋ ਜਿਹਦੇ 'ਚ ਵਿਆਹ ਸ਼ਾਦੀਆਂ ਭੋਗ ਪਿੰਡਾਂ ਦਾ ਜਿਹੜਾ ਖਰਚਾ ਅਸੀਂ ਪੈਲਸਾਂ 'ਚ ਕਰਦੇ ਹਾਂ ਜਾ ਕੇ, ਉਹ ਰੋਕ ਸਕਦੇ ਹੋ ਤੁਸੀਂ।
ਹਾਂ।
ਕਹਿਣ ਦਾ ਮਤਲਬ ਜੋ ਮਰਜ਼ੀ ਕੰਮ ਤੁਸੀਂ ਮਨਰੇਗਾ ਰਾਹੀਂ ਕਰ ਸਕਦੇ ਹੋ, ਪਰ ਦਿੱਕਤ ਕਿੱਥੇ ਆਉਂਦੀ? ਜਦੋਂ ਅਸੀਂ ਕੰਮ ਨੂੰ ਕੰਮ ਨਹੀਂ ਸਮਝਦੇ, ਉਹਨੂੰ ਇਹ ਸਮਝਦੇ ਹਾਂ ਵੀ ਕੋਈ ਨਹੀਂ ਆਪਣਿਆਂ ਨੂੰ ਖੁਸ਼ ਕਰ ਲਓ, ਫਿਰ ਉੱਥੇ ਦਿੱਕਤ ਆਉਂਦੀ ਹੈ।
ਹੂੰ ਹੂੰ ਬਿਲਕੁਲ।
ਜਦ ਕਿ ਬਹੁਤ ਫਾਇਦੇ 'ਚ ਆ ਸਾਨੂੰ ਮਨਰੇਗਾ।
ਹੂੰ ਤੁਸੀਂ ਪਿਛਲੇ ਦਸ ਪੰਦਰਾਂ ਸਾਲਾਂ 'ਚ ਆਪਣੇ ਪਿੰਡ ਨੂੰ ਬਦਲਦਾ ਦੇਖਿਆ? ਕਿਹੋ ਜਿਹੇ ਬਦਲਾਅ ਹੋਏ ਆ ਪਿੰਡਾਂ 'ਚ?
ਦੇਖੋ, ਪਿੰਡਾਂ 'ਚ ਬਦਲਾਅ ਦਸ ਪੰਦਰਾਂ ਸਾਲਾਂ 'ਚ ਹੀ ਜੇ ਆਪਾਂ ਗੱਲ ਕਰੀਏ, ਮੈਨੂੰ ਲੱਗਦਾ ਕਿ ਰੋਜ਼ ਬਦਲ ਰਹੇ ਨੇ ਪਿੰਡ ਸਾਡੇ, ਰੋਜ਼ ਬਦਲ ਰਹੇ ਨੇ, ਕਿਉਂਕਿ ਦੇਖੋ।
ਹਾਂ।